ਸੁਣ ਕੇ ਅਣਹੋਣੀ ਨੂੰ ਮਾਂ ਦਾ ਫਟ ਕੇ ਕਾਲਜਾ ਫੁੱਕ ਗਿਆ, ਕੀ ਜਿਉਣਾ ਮਾਪਿਆਂ ਦਾ ਜਿਨ੍ਹਾਂ ਦਾ ਚੰਨ ਦੁਨੀਆ ਤੋਂ ਛੁਪ ਗਿਆ, ਕੀ ਜਿਉਣਾ ਮਾਪਿਆਂ ਦਾ ਜਿਨ੍ਹਾਂ ਦਾ ਚੰਨ ਦੁਨੀਆ ਤੋਂ ਛੁਪ ਗਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੁਖਵਿੰਦਰ ਨਿੱਕੂ। ਅੱਜ ਪਹੁੰਚੇ ਹਾਂ ਅਸੀਂ ਪਿੰਡ ਮੂਸੇਵਾਲਾ, ਜਿੱਥੇ ਗੀਤਾਂ ਦੇ ਵਿੱਚ ਵੀ ਸਿੱਧੂ ਮੂਸੇਵਾਲੇ ਨੇ ਗਾਇਆ ਸੀ ਕਿ ਟਾਹਲੀ ਵਾਲੇ ਖੇਤ ਵਿੱਚ ਸਿਵਾ ਜੱਟ ਦਾ। ਉਹੀ ਦੇਖ ਰਹੇ ਹਾਂ ਕਿ ਜਿਹੜਾ ਇਹ ਟਾਹਲੀ ਵਾਲਾ ਖੇਤ ਸੀ, ਉੱਥੇ ਪਹੁੰਚੇ ਹਾਂ। ਅੱਜ 28 ਤਰੀਕ ਹੈ, ਕੱਲ੍ਹ ਨੂੰ 29 ਮਈ, ਉਹ ਮੰਦਭਾਗਾ ਦਿਨ ਜਿੱਦਣ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਸਿੱਧੂ ਮੂਸੇਵਾਲਾ। ਇੱਥੇ ਹਰ ਐਤਵਾਰ ਇੱਕ ਵੱਡਾ ਇਕੱਠ ਹੁੰਦਾ, ਮੇਲੇ ਦਾ ਰੂਪ ਬਣ ਜਾਂਦਾ। ਅੱਜ ਜਿਹੜਾ ਇੱਥੇ ਇੱਕ ਵੀਰ ਖੜਾ ਹੈ, ਜਿਨ੍ਹਾਂ ਨੇ ਸਿੱਧੂ ਮੂਸੇਵਾਲਾ ਦੀ ਬਰਸੀ ਦੇ ਮੌਕੇ ਇੱਕ ਆਪਦੀ ਕਲਮ ਦੇ ਵਿੱਚੋਂ ਕੁਝ ਗੱਲਾਂ ਲਿਖੀਆਂ ਆ, ਇੱਕ ਵਾਰੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ ਸਰ ਜੀ।
ਹੋਰ ਠੀਕ ਠਾਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਕਿੱਥੋਂ ਬਿਲੋਂਗ ਕਰਦੇ ਹੋ, ਕਿਹੜਾ ਪਿੰਡ ਹੈ?
ਸਰਦੂਲਗੜ੍ਹ ਹੈ ਜੀ।
ਸਰਦੂਲਗੜ੍ਹ।
ਡਿਸਟ੍ਰਿਕਟ ਮਾਨਸਾ ਜੀ।
ਹਾਂ, ਕੀ ਇਹੋ ਜਿਹਾ ਸਤਰਾਂ ਜਿਹੜੀਆਂ ਲਿਖੀਆਂ, ਇੱਕ ਵਾਰੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਸੁਣਾਓ।
ਹਾਂਜੀ, ਜ਼ਰੂਰ ਸੁਣਾਵਾਂਗੇ ਜੀ।
ਹਾਂ।
ਇਹ ਜੋ ਸਿੱਧੂ ਮੂਸੇਵਾਲੇ ਦੇ ਦਰਦ ਨੇ, ਉਹ ਇਸ ਗੀਤ ਦੇ ਵਿੱਚ ਅਸੀਂ ਪੇਸ਼ ਕੀਤੇ ਨੇ ਜੀ, ਤੇ ਉਹ ਤੁਹਾਨੂੰ ਅਸੀਂ ਸੁਣਾਉਣੇ ਆ ਜੀ। ਸ਼ੁਭਦੀਪ ਸਿਆਂ ਪੁੱਤਰਾ ਸਾਨੂੰ ਛੱਡ ਗਿਆ ਕਿਹਦੇ ਸਹਾਰੇ, ਤੇਰੇ ਬਿਨਾਂ ਤਾਂ ਮੂਸੇ ਜੀ ਵੇ ਹੁਣ ਨਾ ਜਾਣੇ ਦਿਨ ਗੁਜ਼ਾਰੇ, ਤੇਰੇ ਬਿਨਾਂ ਤਾਂ ਮੂਸੇ ਜੀ ਵੇ ਹੁਣ ਨਾ ਜਾਣੇ ਦਿਨ ਗੁਜ਼ਾਰੇ। ਸੁਣ ਕੇ ਅਣਹੋਣੀ ਨੂੰ, ਸੁਣ ਕੇ ਅਣਹੋਣੀ ਨੂੰ ਮਾਂ ਦਾ ਫਟ ਕੇ ਕਾਲਜਾ ਫੁੱਕ ਗਿਆ, ਕੀ ਜਿਉਣਾ ਮਾਪਿਆਂ ਦਾ ਜਿਨ੍ਹਾਂ ਦਾ ਚੰਨ ਦੁਨੀਆ ਤੋਂ ਛੁਪ ਗਿਆ, ਕੀ ਜਿਉਣਾ ਮਾਪਿਆਂ ਦਾ ਜਿਨ੍ਹਾਂ ਦਾ ਚੰਨ ਦੁਨੀਆ ਤੋਂ ਛੁਪ ਗਿਆ। ਘੇਰਾ ਪਾ ਲਿਆ ਕੱਲੇ ਨੂੰ ਬਰਾਤੀ ਮੀਂਹ ਦੇ ਵਾਂਗੂ ਗੋਲੀ, ਬੁੱਢੇ ਹੋਏ ਮਾਪਿਆਂ ਦੀ ਕਾਹਤੋਂ ਦਿੱਤੀ ਤੋੜ ਡੰਗੋਰੀ, ਬੁੱਢੇ ਹੋਏ ਮਾਪਿਆਂ ਦੀ ਕਾਹਤੋਂ ਦਿੱਤੀ ਤੋੜ ਡੰਗੋਰੀ। ਮਰ ਕੇ ਵੀ ਨਹੀਂ ਭੁੱਲਣਾ, ਮਰ ਕੇ ਵੀ ਨਹੀਂ ਭੁੱਲਣਾ, ਘਰੋਂ ਸਿਉਣੇ ਵਰਗਾ ਪੁੱਤ ਗਿਆ, ਕੀ ਜਿਉਣਾ ਮਾਪਿਆਂ ਦਾ ਜਿਨ੍ਹਾਂ ਦਾ ਚੰਨ ਦੁਨੀਆ ਤੋਂ ਛੁਪ ਗਿਆ, ਕੀ ਜਿਉਣਾ ਮਾਪਿਆਂ ਦਾ ਜਿਨ੍ਹਾਂ ਦਾ ਚੰਨ ਦੁਨੀਆ ਤੋਂ ਛੁਪ ਗਿਆ। ਵਿਆਹ ਕਰਨਾ ਪੁੱਤ ਦਾ ਸੀ ਖੁਸ਼ੀ ਦਾ, ਨਹੀਂ ਸੀ ਕੋਈ ਟਿਕਾਣਾ। ਵਿਆਹ ਕਰਨਾ ਪੁੱਤ ਦਾ ਸੀ ਖੁਸ਼ੀ ਦਾ, ਨਹੀਂ ਸੀ ਕੋਈ ਟਿਕਾਣਾ। ਕੀ ਪਤਾ ਸੀ ਚੰਦਰੀ ਦਾ ਹੋਣੀ ਇੰਜ ਵਰਤਾ ਜੂ ਭਾਣਾ, ਕੀ ਪਤਾ ਸੀ ਚੰਦਰੀ ਦਾ ਹੋਣੀ ਇੰਜ ਵਰਤਾ ਜੂ ਭਾਣਾ। ਪਾਣੀ ਵਾਰ ਕੇ ਪੀਣ ਦੀ ਨਾ, ਪਾਣੀ ਵਾਰ ਕੇ ਪੀਣ ਦੀਆਂ ਮਾਂ ਦੀਆਂ ਖੁਸ਼ੀਆਂ ਨੂੰ ਕੋਈ ਲੁੱਟ ਗਿਆ। ਕੀ ਜਿਉਣਾ ਮਾਪਿਆਂ ਦਾ ਜਿਨ੍ਹਾਂ ਦਾ ਚੰਨ ਦੁਨੀਆ ਤੋਂ ਛੁਪ ਗਿਆ। ਕੀ ਜਿਉਣਾ ਮਾਪਿਆਂ ਦਾ ਜਿਨ੍ਹਾਂ ਦਾ ਚੰਨ ਦੁਨੀਆ ਤੋਂ ਛੁਪ ਗਿਆ। ਬੜੇ ਦੇਣ ਦਲਾਸੇ ਵੇ ਤੇਰੇ ਆ ਕੇ ਮਿੱਤਰ ਬੇਲੀ, ਤੇਰੇ ਬਾਝੋਂ ਪੁੱਤਰਾ ਵੇ ਪਾਪਾ ਕਰਦੀ ਪਈ ਹਵੇਲੀ, ਤੇਰੇ ਬਾਝੋਂ ਪੁੱਤਰਾ ਵੇ ਪਾਪਾ ਕਰਦੀ ਪਈ ਹਵੇਲੀ। ਕੀ ਦੋਸ਼ ਕਿਸੇ ਦਾ ਵੇ, ਕੀ ਦੋਸ਼ ਕਿਸੇ ਦਾ ਵੇ, ਸਾਡਾ ਰੱਬ ਹੀ ਜਦੋਂ ਰੁੱਸ ਗਿਆ। ਕੀ ਜਿਉਣਾ ਮਾਪਿਆਂ ਦਾ ਜਿਨ੍ਹਾਂ ਦਾ ਚੰਨ ਦੁਨੀਆ ਤੋਂ ਛੁਪ ਗਿਆ। ਕੀ ਜਿਉਣਾ ਮਾਪਿਆਂ ਦਾ ਜਿਨ੍ਹਾਂ ਦਾ ਚੰਨ ਦੁਨੀਆ ਤੋਂ ਛੁਪ ਗਿਆ। ਰੱਬ ਵੀ ਨਾ ਮਾਫ਼ ਕਰੇ ਜ਼ਾਲਮ ਤੁਰ ਗਏ ਮਾਰ ਕੇ ਪਾਪੀ, ਸਿਹਰਾ ਸਿਰ ਤੇ ਸਜਾ ਕੇ ਵੇ ਮਾਰੀ ਪਿਓ ਤੇਰੇ ਨੇ ਥਾਪੀ, ਸਿਹਰਾ ਸਿਰ ਤੇ ਸਜਾ ਕੇ ਵੇ ਮਾਰੀ ਪਿਓ ਤੇਰੇ ਨੇ ਥਾਪੀ। ਕੀ ਵੱਡੇ ਜਿਗਰੇ ਨਾਲ ਤੁਰਿਆ, ਵੱਡੇ ਜਿਗਰੇ ਨਾਲ ਤੁਰਿਆ, ਬੇਸ਼ੱਕ ਲੱਕ ਮਾਂ ਪਿਓ ਦਾ ਟੁੱਟ ਗਿਆ। ਕੀ ਜਿਉਣਾ ਮਾਪਿਆਂ ਦਾ ਜਿਨ੍ਹਾਂ ਦਾ ਚੰਨ ਦੁਨੀਆ ਤੋਂ ਛੁਪ ਗਿਆ। ਤੂੰ ਕੱਲਾ ਨਹੀਂ ਮਰਿਆ, ਤੇਰੇ ਨਾਲ ਮਰੇ ਨੇ ਲੱਖਾਂ। ਤੂੰ ਕੱਲਾ ਨਹੀਂ ਮਰਿਆ, ਤੇਰੇ ਨਾਲ ਮਰੇ ਨੇ ਲੱਖਾਂ। ਕਿਤੋਂ ਵੇਖ ਲੈ ਆ ਕੇ ਵੇ ਕਿੰਨੀਆਂ ਰੋਂਦੀਆਂ ਫਿਰਦੀਆਂ ਅੱਖਾਂ। ਕਿਤੋਂ ਵੇਖ ਲੈ ਆ ਕੇ ਵੇ ਕਿੰਨੀਆਂ ਰੋਂਦੀਆਂ ਫਿਰਦੀਆਂ ਅੱਖਾਂ। ਜਰਨੈਲ ਸਰਦੂਲਗੜ੍ਹ ਦਾ, ਜਰਨੈਲ ਸਰਦੂਲਗੜ੍ਹ ਦਾ ਸੋਚੀਂ ਪੈ ਕੇ ਹੋ ਬਸ ਚੁੱਪ ਗਿਆ। ਕੀ ਜਿਉਣਾ ਮਾਪਿਆਂ ਦਾ ਜਿਨ੍ਹਾਂ ਦਾ ਚੰਨ ਦੁਨੀਆ ਤੋਂ ਛੁਪ ਗਿਆ। ਕੀ ਜਿਉਣਾ ਮਾਪਿਆਂ ਦਾ ਜਿਨ੍ਹਾਂ ਦਾ ਚੰਨ ਦੁਨੀਆ ਤੋਂ ਛੁਪ ਗਿਆ।
ਦੋਸਤੋ, ਕਿਵੇਂ ਦਾ ਲੱਗਿਆ ਇਹ ਗੀਤ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਜੇ ਇਹ ਵੀਡੀਓ ਚੰਗੀ ਲੱਗੀ, Song ਜਿਹੜਾ ਬਾਈ ਦਾ ਚੰਗਾ ਲੱਗਾ, ਤੇ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਫੈਨ ਜਿਹੜੇ ਆ, ਜਿੰਨੇ ਚਾਹਣ ਵਾਲੇ, ਉਹਨਾਂ ਕੋਲ ਪਹੁੰਚ ਸਕੇ। ਧੰਨਵਾਦ ਜੀ।